ਪਰਚੀ ਨੂੰ ਲੈ ਕੇ ਮੈਨੂੰ ਸਾਡੇ ਸੈਕਟਰੀ ਸਾਹਿਬ ਤੇ ਫੋਨ ਆਇਆ ਸੀਗਾ, ਸਾਡੇ ਸੁਪਰਡੈਂਟ ਸਾਹਿਬ ਦਾ, ਕਿ ਅੱਜ ਧਰਨਾ ਕੋਈ ਇੱਥੇ ਲੱਗਿਆ ਹੋਇਆ ਆ ਤੇ ਪਰ ਕੋਈ ਕਹਿੰਦੇ ਕਿ ਪਰਚੀ ਠੇਕੇਦਾਰ ਦਾ ਵੱਲੋਂ ਵੱਧ ਵਸੂਲੀ ਗਈ ਆ, ਪਰ ਸਾਨੂੰ ਕੋਈ ਹਲੇ ਤੱਕ ਕੋਈ ਇਦਾਂ ਦੀ ਸ਼ਿਕਾਇਤ ਕਿਹੜੀ ਲਿਖਤੀ ਰੂਪ ਦੇ ਵਿੱਚ ਕਿਹੜੀ ਹਲੇ ਨਹੀਂ ਪਹੁੰਚੀ।
ਪਰਚੀ ਦਾ ਮਾਮਲਾ ਵਾ, ਇਹ ਆਟੋ ਯੂਨੀਅਨ ਵਾਲੇ ਆ, ਕੋਈ ਰਿਕਸ਼ਾ ਵਾਲੇ ਆ, ਰੇਹੜਿਆਂ ਵਾਲੇ ਆ, ਇਹਨਾਂ ਦਾ ਧੱਕਾ ਹੋ ਰਿਹਾ, ਨਜਾਇਜ਼ ਹੋ ਰਿਹਾ।
ਅੱਗੇ ਵੀ ਅਸੀਂ ਕਾਰਵਾਈ ਕੀਤੀ ਆ ਤੇ ਗਾਂਹ ਵੀ ਕਿਹੜੀ ਅਸੀਂ ਕਾਰਵਾਈ ਕਿਹੜੀ ਬਣਦੀ ਆ ਉਹ ਕਰਾਂਗੇ, ਜਿਹੜਾ ਸਾਡੇ ਧਿਆਨ ਦੇ ਵਿੱਚ ਆਊਗਾ।
jalandhar ਦੇ maqsudaan ਸਬਜੀ ਮੰਡੀ ਦੇ ਵਿੱਚ ਪਰਚੀ ਕੱਟਣ ਨੂੰ ਲੈ ਕੇ ਮਾਰਕੀਟ ਕਮੇਟੀ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਅੱਜ ਵਪਾਰੀਆਂ ਦੇ ਵੱਲੋਂ ਧਰਨਾ ਲਗਾ ਕੇ ਠੇਕੇਦਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਉੱਥੇ ਹੀ ਘਟਨਾ ਦੀ ਸੂਚਨਾ ਮਿਲਦੇ ਮਾਰਕੀਟ ਕਮੇਟੀ ਦੇ ਚੇਅਰਮੈਨ ਗੁਰਪਾਲ ਸਿੰਘ ਮੌਕੇ ਤੇ ਪਹੁੰਚੇ, ਜਿੱਥੇ ਉਹਨਾਂ ਵੱਲੋਂ ਵਪਾਰੀਆਂ ਨੂੰ ਧਰਨਾ ਨਾ ਲਗਾਉਣ ਦੀ ਅਪੀਲ ਕੀਤੀ ਗਈ। ਉਹਨਾਂ ਕਿਹਾ ਕਿ ਧਰਨੇ ਨੂੰ ਲੈ ਕੇ ਸੈਕਟਰੀ ਦਾ ਫੋਨ ਆਇਆ ਸੀ, ਜਿਸ ਵਿੱਚ ਕਿਹਾ ਗਿਆ ਕਿ ਠੇਕੇਦਾਰ ਵੱਲੋਂ ਪਰਚੀ ਦੇ ਜ਼ਰੀਏ ਜ਼ਿਆਦਾ ਪੈਸੇ ਵਸੂਲੇ ਗਏ ਨੇ, ਜਿਸ ਤੋਂ ਬਾਅਦ ਉਹਨਾਂ ਵੱਲੋਂ ਕਿਹਾ ਗਿਆ ਕਿ ਇਸ ਨੂੰ ਲੈ ਕੇ ਲਿਖਤੀ ਦੇ ਵਿੱਚ ਹਾਲੇ ਤੱਕ ਕੋਈ ਸ਼ਿਕਾਇਤ ਨਹੀਂ ਆਈ ਹੈ। ਇਸ ਮਾਮਲੇ ਨੂੰ ਲੈ ਕੇ ਟਰਾਂਸਪੋਰਟਰ ਦੇ ਨਾਲ ਵੀ ਗੱਲਬਾਤ ਕੀਤੀ ਜਾ ਰਹੀ ਹੈ। ਜੇਕਰ ਅਜਿਹਾ ਕੋਈ ਮਾਮਲਾ ਸਾਹਮਣੇ ਆਉਂਦਾ ਹੈ ਤਾਂ ਠੇਕੇਦਾਰ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਮੇਰਾ ਨਾਮ ਰਾਖੀ ਵਰਨਾ ਹੈ। ਆਪਾਂ ਫੜੀ ਐਸੋਸੀਏਸ਼ਨ ਦੀ ਤਰਫੋਂ ਬੋਲ ਰਹੇ ਹਾਂ। ਸਾਡਾ ਠੇਕਾ ਹੋਇਆ ਹੋਇਆ ਹੈ, 4-5 ਮਹੀਨੇ ਹੋ ਗਏ ਹੈ। ਅਸੀਂ ਸਾਰੇ ਫੜੀ ਵਾਲੇ ਬਹੁਤ ਪਰੇਸ਼ਾਨ ਹੈ। ਸਾਡੀ ਸਰਕਾਰ ਤੋਂ ਇਹੀ ਮੰਗ ਹੈ ਕਿ ਤੁਸੀਂ ਇਸ ਠੇਕੇ ਨੂੰ ਰੱਦ ਕਰੋ। ਜਦ ਸਰਕਾਰ ਇੰਨਾ ਕੁਝ ਕਰਦੀ ਹੈ ਤਾਂ ਇੱਕ ਠੇਕਾ ਨਹੀਂ ਰੱਦ ਕਰ ਸਕਦੀ? ਸਾਡੇ ਜੋ ਆੜਤੀ ਐਸੋਸੀਏਸ਼ਨ ਦੇ ਪ੍ਰਧਾਨ ਹੈ ਸ਼ੰਟੀ ਬਤਰਾ, ਉਹਨਾਂ ਨੂੰ ਮਾਰਨ ਦੀ ਧਮਕੀ ਦਿੱਤੀ ਗਈ। ਅਸੀਂ ਇਸ ਉਪਲਕਸ਼ ਇਹ ਸਾਨੂੰ ਠੇਕੇਦਾਰ ਦੇ ਬੰਦਿਆਂ ਨੇ ਦਿੱਤੀ ਹੋਣੀ ਹੈ ਸਰ।
ਧਮਕੀ ਦਿੱਤੀ ਉਹਨਾਂ ਨੂੰ?
ਉਹਨਾਂ ਨੂੰ ਬਾਹਰੋਂ ਕਾਲਾਂ ਆਈਆਂ। ਦੇਖੋ, ਅਗਲਾ ਵੀ ਕਿਸੇ ਦਾ ਪੁੱਤਰ ਹੈ, ਪਤੀ ਹੈ, ਪਿਤਾ ਹੈ, ਅਗਲੇ ਦੀ ਵੀ ਜ਼ਿੰਦਗੀ ਹੈ। ਅਸੀਂ ਇੱਕ ਆਵਾਜ਼ ਕੱਢਦੇ ਹਾਂ, ਉਹ ਖੜਾ ਹੋ ਜਾਂਦਾ ਹੈ ਸਾਡੇ ਨਾਲ, ਠੀਕ ਹੈ ਨਾ? ਅਸੀਂ ਇੱਕ ਆਵਾਜ਼ ਕੱਢਾਂਗੇ, ਅਗਲਾ ਸਾਡੇ ਨਾਲ ਖੜਾ ਹੁੰਦਾ ਹੈ, ਤਾਂ ਸਾਡੀ ਵੀ ਮੋਰਲ ਡਿਊਟੀ ਬਣਦੀ ਹੈ ਕਿ ਅਸੀਂ ਸਾਰਾ ਜਤਾਈਏ ਕਿ ਅਸੀਂ ਉਹਦੇ ਨਾਲ ਹੈ। ਇਹ ਗੱਲ ਸ਼ਨੀਵਾਰ ਦੀ ਹੈ, ਸ਼ਨੀਵਾਰ ਤੋਂ ਅੱਜ ਤੱਕ ਹਜੇ ਤੱਕ ਕੁਝ ਵੀ ਨਹੀਂ ਹੋਇਆ, ਠੀਕ ਹੈ? ਔਰ ਜੋ ਠੇਕੇ
ਸੁਣਨ ਚ ਆਇਆ ਉਸ ਦਿਨ ਸ਼ਨੀਵਾਰ ਨੂੰ ਵੀ ਕਹਿੰਦੇ ਮੀਟਿੰਗ ਵਗੈਰਾ ਹੋਈ ਸੀਗੀ ਇੱਥੇ ਮੰਡੀ ਬੋਰਡ ਵਾਲੇ ਜਿੰਨੇ ਵੀ ਐਸੋਸੀਏਸ਼ਨ ਵਾਲੇ ਬੈਠ ਕੇ, ਤੇ ਅੱਜ ਤੋਂ 3 ਮਹੀਨੇ ਪਹਿਲਾਂ ਤੁਸੀਂ ਵੀ ਉਦੋਂ ਵੀ ਧਰਨਾ ਵਗੈਰਾ ਪ੍ਰਦਰਸ਼ਨ ਕੀਤਾ ਤੁਸੀਂ ਉੱਥੇ ਆਫਿਸ ਵੀ ਗਏ ਸੀ।
ਸਰ, ਤਿੰਨ ਵਾਰ ਅਸੀਂ ਮੰਗ ਪੱਤਰ ਦਿੱਤਾ ਹੈ ਫੜੀ ਵਾਲਿਆਂ ਨੇ ਵੀ ਤੁਸੀਂ ਠੇਕਾ ਕੈਂਸਲ ਕਰ ਦਿਓ। ਆ ਪਿੱਛੋਂ ਦੀ ਆਇਆ ਹੈ, ਅੱਗੇੋਂ ਆਇਆ ਹੈ, ਬਸ ਸਾਨੂੰ ਇਹੀ ਸੁਣਨ ਨੂੰ ਮਿਲਦਾ ਹੈ। ਮੰਡੀ ਬੋਰਡ ਵਾਲਿਆਂ ਨੇ ਠੇਕਾ ਚਲਾਇਆ, ਬਹੁਤ ਸੋਹਣਾ ਚਲਾਇਆ ਉਹਨਾਂ ਨੇ, ਬਹੁਤ ਸਹੀ ਕੀਤਾ। ਪਰ ਤੁਸੀਂ ਇੱਕ ਗੱਲ ਦੱਸਾਂ ਮੈਂ, ਇਹ ਸਾਰੀ ਜਨਤਾ ਬੈਠੀ ਹੈ, ਦੇਖੋ।
ਚੁੱਪ ਕਰੋ।
ਫੜੀ।
ਫੜੀ ਵਾਲਿਆਂ ਤੋਂ 2.5 ਕਰੋੜ ਰੁਪਏ ਇਕੱਠਾ ਹੁੰਦਾ ਹੈ। ਆ ਸਾਰੇ ਫੜੀ ਵਾਲੇ ਹੈਗੇ ਆ, ਇਹਨਾਂ ਤੋਂ ਪੁੱਛੋ ਫੈਸਿਲਿਟੀ ਹੈ? ਈਵਨ ਸਾਡੇ ਸ਼ੈੱਡ ਵੀ ਚੋਂਦੇ ਆ, ਗੰਦਗੀ ਇੰਨੀ ਹੈ, ਕੋਈ ਬਾਹਰੋਂ ਕੋਈ ਅੱਛੇ ਘਰ ਦਾ ਆਂਦਾ, ਕਹਿੰਦਾ, "ਮੈਡਮ, ਤੁਸੀਂ ਇੱਥੇ ਕਿੱਦਾਂ ਬਹਿੰਦੇ ਹੋ?" ਜਿਹੜੀ ਲੇਡੀਜ਼ ਆਉਂਦੀਆਂ ਸਰਦੀਆਂ ਨੂੰ, ਉਹ ਕਹਿੰਦੇ, "ਵਾਸ਼ਰੂਮ ਕਿੱਥੇ ਹੈ?" ਮੈਂ ਕਿਹਾ, "ਮੈਡਮ, ਘਰ ਜਾਂਦੇ ਆ।" ਪਹਿਲੇ ਫੜੀਆਂ ਇੱਥੇ ਲੱਗਦੀਆਂ ਸੀ ਆੜਤੀਆਂ ਦੇ ਕੋਲ, ਤਾਂ ਅਸੀਂ ਆੜਤੀਆਂ ਦੇ ਉਹ ਯੂਜ਼ ਕਰਦੇ ਸੀਗੇ ਵਾਸ਼ਰੂਮ। ਆ ਹੁਣ ਪਿੱਛੇ ਉੱਥੇ ਕੋਈ ਵਾਸ਼ਰੂਮ ਨਹੀਂ ਹੈ।
ਮੰਡੀ ਬੋਰਡ ਨੂੰ ਚਾਹੀਦਾ ਨਾ ਅੰਦਰ ਅਗਰ ਕਿ ਫੜੀਆਂ ਜਿੱਥੇ ਟ੍ਰਾਂਸਫਰ ਹੋ
ਸਰ, ਮੈਂ ਉਹੀ ਤੁਹਾਡੇ ਰਾਹੀਂ ਪੁੱਛ ਰਹੀ ਹਾਂ, 2.5 ਕਰੋੜ ਸਾਲ ਦਾ ਇਕੱਠਾ ਹੁੰਦਾ ਹੈ, 84,000 ਰੁਪਇਆ ਮਹੀਨਾ ਅਸੀਂ ਸਫਾਈ ਲਈ ਦਿੰਨੇ ਆ, ਉਹ ਪੈਸਾ ਕਿੱਥੇ ਜਾਂਦਾ ਹੈ? ਕੋਈ ਸਲਿੱਪ ਨਹੀਂ ਹੈ ਸਫਾਈ ਵਾਲੇ ਦੀ। ਤੁਸੀਂ ਆਹ ਦੱਸੋ ਕਿੱਥੇ ਹੈ ਡਿਵੈਲਪਮੈਂਟ? 2018-19 ਤੋਂ, ਕਰੋਨਾ ਤੋਂ ਬਾਅਦ ਅਸੀਂ ਇੱਥੇ ਆਏ ਹਾਂ, ਤਾਂ ਉਹ ਤੋਂ ਬਾਅਦ ਕੋਈ ਡਿਵੈਲਪਮੈਂਟ ਹੋਈ ਹੈ ਇੱਥੇ? ਕੋਈ ਡਿਵੈਲਪਮੈਂਟ ਨਹੀਂ ਹੈ। ਈਵਨ ਸ਼ੈੱਡ ਵੀ ਚੋਣ ਲੱਗੇ। ਤੁਸੀਂ ਰੈਗੂਲਰ ਉਹ ਕਰੋ, ਜਾਂ 84,000 ਰੁਪਇਆ ਫੜਾਂ ਤੋਂ ਹੀ ਸਿਰਫ ਮਹੀਨੇ ਦਾ ਤੁਸੀਂ ਉਹ ਇਕੱਠਾ ਕਰਦੇ ਹੋ ਸਫਾਈ ਲਈ, ਤਾਂ ਤੁਸੀਂ ਉਹਨੂੰ ਕਮ ਸੇ ਕਮ ਯੂਜ਼ ਤਾਂ ਕਰੋ। ਉੱਥੇ ਤਾਂ 14 ਰੁਪਏ ਨਹੀਂ ਲੱਗਦੇ ਕਿ 14 ਰੁਪਏ ਵੀ ਖਰਚੇ ਹੈ।
ਨੈਕਸਟ ਸਟੈਪ ਕੀ ਹੈ ਮੈਡਮ ਅਗਰ
ਸਰ, ਅਗਰ ਨਹੀਂ ਮੰਨਣਗੇ ਤਾਂ ਅਸੀਂ ਹੜਤਾਲ ਤੇ ਹੀ ਜਾਵਾਂਗੇ। ਅਸੀਂ ਆਪਣੇ ਆੜਤੀਆਂ ਨੂੰ ਵੀ ਇਹ ਦਰਖਾਸਤ ਹੈ ਕਿ ਉਹ ਸਾਡੇ ਨਾਲ ਰਲ ਜਾਣ। ਹਾਂ।
रविशंकर गुप्ता, फड़ी एसोसिएशन के प्रधान। सर, जब से ठेका चालू हुई है तब से जितने गरीब रेहड़ी वाले, फड़ी वाले इतने परेशान है इनके पर्ची करके। जो सरकारी रेट हो आप लोग डबल टिबल पर्ची ले रहे हैं।
ਸੁਣਨ ਚ ਆਇਆ ਸੀਗਾ ਜਿਹੜਾ ਕਿ ਸਰਕਾਰ, ਸੁਣਨ ਚ ਆਇਆ ਸੀ ਜਿਹੜਾ ਕਿ ਸਰਕਾਰੀ ਰੇਟ ਆ, ਉਸ ਹਿਸਾਬ ਦੇ ਨਾਲ ਪਰਚੀ ਲਈ ਜਾਏ। ਅੱਜ ਤੋਂ 3 ਮਹੀਨੇ ਪਹਿਲਾਂ ਵੀ, 3-4 ਮਹੀਨੇ ਪਹਿਲਾਂ ਵੀ ਤੁਹਾਡੀ ਗੱਲਬਾਤ ਹੋਈ ਸੀ?
हाँ जी, हुई थी कि सरकारी रेट कि सरकारी रेट से पर्ची लेंगे, फिर भी रात को कोई रहता नहीं है, धक्काशाही हो जाती है।
ਤੁਹਾਨੂੰ ਕੀ ਕਿਹਾ ਸੀਗਾ?
डबल डबल पर्ची, तिबल तिबल पर्ची, 200-200, 300-300, 50-50 की रेहड़ी वाले को
ਦੇਖਣ ਜਾਣਾ ਚਾਹੀਦਾ ਜਿਹੜੀ ਕਿ ਪਰਚੀ ਕੱਟੀ ਜਾਂਦੀ ਹੈ, ਗਰੀਬ ਆਦਮੀ ਜਿਹੜੇ ਕਿ ਦੂਰੋਂ ਦੂਰੋਂ ਚੱਲ ਕੇ ਰੋਟੀ ਵਾਸਤੇ ਆਉਂਦੇ ਆਪਣੇ ਤੇ ਸਬਜ਼ੀ ਵਾਸਤੇ, ਤੇ ਪਰਚੀ ਦਾ ਜਾਂ ਤੇ ਰੇਟ 24 ਘੰਟੇ ਹੋਣਾ ਚਾਹੀਦਾ।
24 घंटे होना चाहिए भाई।
ਸਰਕਾਰ ਦੇ ਸਰ 24 ਘੰਟੇ ਆ।
सरकार की जो रेट है उस रेट से ले, हमारी कोई परेशानी नहीं है, लेकिन डबल है, टिबल, उसका मार कुट है। उसके बाद सारे फड़ी आढ़ती एसोसिएशन के प्रधान को धमकी आया, ठाड़ काला कि उन्होंने जान से मार देंगे।
ਕਹਿਣ ਦੇ ਸੁਣਨ ਚ ਇਹੀ ਆ ਰਿਹਾ ਕਿ ਸਾਰੇ ਇਹੀ ਕਹਿ ਰਹੇ ਕਿ 24 ਘੰਟੇ ਹੋਣਾ ਚਾਹੀਦਾ ਪਰਚੀ ਦਾ ਰੇਟ।
हाँ, 24 घंटे होना चाहिए सर।
ਕਿੰਨਾ ਟਾਈਮਿੰਗ ਕਿੰਨੀ ਹੈ ਇਹਦੀ ਪਰਚੀ ਦੀ?
12 घंटे बोल रहे हैं।
ਨਹੀਂ, 24 ਘੰਟੇ ਆ।
नहीं, 12 घंटे सरकारी बोल रहे हैं, लेकिन 24 घंटे होनी चाहिए। 12 घंटे बोल रहे हैं सेक्रेटरी साहब अभी।
ਹੁਣ ਜੇ ਤੁਹਾਡਾ ਹੱਲ ਨਹੀਂ ਹੁੰਦਾ, ਮਸਲਾ ਹੱਲ ਨਹੀਂ
नहीं बोला तो आप बैठे रहेंगे सर, गरीब मार कूट मार थोड़ी होनी। जो सरकारी रेट है वो ले, ਅਸੀਂ सरकारी रेट पर खड़े हैं, उसके बाद लेना, आप नहीं खड़े ना मार कूट वाला ना गाली गलौज वाला।
ਪਰਚੀ ਨੂੰ ਲੈ ਕੇ ਮੈਨੂੰ ਸਾਡੇ ਸੈਕਟਰੀ ਸਾਹਿਬ ਤੇ ਫੋਨ ਆਇਆ ਸੀਗਾ, ਸਾਡੇ ਸੁਪਰਡੈਂਟ ਸਾਹਿਬ ਦਾ, ਕਿ ਅੱਜ ਧਰਨਾ ਕੋਈ ਇੱਥੇ ਲੱਗਿਆ ਹੋਇਆ ਆ ਤੇ ਪਰ ਕੋਈ ਕਹਿੰਦੇ ਕਿ ਪਰਚੀ ਠੇਕੇਦਾਰ ਦਾ ਵੱਲੋਂ ਵੱਧ ਵਸੂਲੀ ਗਈ ਆ, ਪਰ ਸਾਨੂੰ ਕੋਈ ਹਲੇ ਤੱਕ ਕੋਈ ਇਦਾਂ ਦੀ ਸ਼ਿਕਾਇਤ ਕਿਹੜੀ ਲਿਖਤੀ ਰੂਪ ਦੇ ਵਿੱਚ ਕਿਹੜੀ ਹਲੇ ਨਹੀਂ ਪਹੁੰਚੀ ਕਿ ਜੇ ਕੋਈ ਪਹੁੰਚਣ ਦੀ ਅਸੀਂ ਮੌਕੇ ਦੇ ਉੱਪਰ ਕਿਹੜੀ ਕਾਰਵਾਈ ਅਸੀਂ ਹਮੇਸ਼ਾ ਕੀਤੀ ਆ ਤੇ ਉਦਾਂ ਹੀ ਅਸੀਂ ਗਾਂਹ ਕਰਾਂਗੇ। ਤੇ ਬਾਕੀ ਅੱਜ ਹੁਣ ਮੈਂ ਇੱਥੇ ਆਇਆ ਹੋਇਆ ਆ, ਲੋਕਾਂ ਦੇ ਨਾਲ ਕਿਹੜੇ ਸਾਡੇ ਟਰਾਂਸਪੋਰਟ ਵਾਲੇ ਉਹਨਾਂ ਦੇ ਨਾਲ ਗੱਲਬਾਤ ਚੱਲ ਰਹੀ ਆ। ਉਹਨਾਂ ਨੂੰ ਮੈਂ ਇਹ ਕਿਹਾ ਕਿ ਜੇ ਕਿਸੇ ਦੇ ਨਾਲ ਕੋਈ ਧੱਕਾ ਕੀਤਾ ਗਿਆ, ਤੁਸੀਂ ਸਾਨੂੰ ਦੱਸੋ, ਅਸੀਂ ਉਹ 'ਤੇ ਕਾਰਵਾਈ ਕਰ ਦਿਆਂਗੇ ਠੇਕੇਦਾਰ ਤੇ।
ਸਰ, 3-4 ਮਹੀਨੇ ਪਹਿਲਾਂ ਵੀ ਇਦਾਂ ਹੀ ਇਹਨਾਂ ਵੱਲੋਂ ਇੱਥੇ ਧਰਨਾ ਪ੍ਰਦਰਸ਼ਨ ਦਿੱਤਾ ਗਿਆ ਸੀਗਾ। ਕਹਿੰਦੇ ਕਿ ਜਿਹੜੇ ਸਰਕਾਰੀ ਰੇਟ ਜਿਹੜੀ ਪਰਚੀ ਹੈ ਮੰਡੀ ਬੋਰਡ ਦੀ, ਤੇ ਉਹਦੇ ਤੋਂ ਵੱਧ ਪੈਸੇ ਵਸੂਲੇ ਜਾਂਦੇ ਆ, ਜਿਹੜੇ ਕਿ ਇਹਨਾਂ ਨੇ ਠੇਕੇਦਾਰ ਨੇ ਬਾਊਂਸਰ ਵਗੈਰਾ ਰੱਖੇ ਹੋਏ ਆ, ਗਰੀਬ ਬੰਦਿਆਂ ਨਾਲ ਮਾਰ ਕੁਟਾਈ ਕੀਤੀ ਜਾਂਦੀ ਇੱਥੇ, ਜ਼ਬਰਦਸਤੀ ਪੈਸੇ ਵਸੂਲੇ ਜਾਂਦੇ ਨੇ ਕੋਈ ਕੋਈ ਨਹੀਂ ਦਿੰਦਾ ਤਾਂ। ਜੇ ਕੋਈ ਖਾਲੀ ਗੱਡੀ ਆਂਦੀ ਹੈ, ਬਾਹਰ ਜਾਂਦੀ ਹੈ ਕੰਡਾ ਕਰਾਉਣ, ਉਹਦੇ ਕੋਲ ਵੀ ਪੈਸੇ ਲਏ ਜਾਂਦੇ, ਦੁਬਾਰਾ ਡਬਲ ਪਰਚੀ ਦੇ ਪੈਸੇ ਲਏ ਜਾਂਦੇ ਆ, ਪਰਚੀ ਫਾੜ ਦਿੱਤੀ ਜਾਂਦੀ ਹੈ ਇਹਨਾਂ ਵੱਲੋਂ।
ਦੂਜੇ ਦੇਖੋ, ਇੱਕ ਕਿਹੜਾ ਜੋ ਵੀ ਟੈਂਡਰ ਤੇ ਅਸੀਂ ਹਮੇਸ਼ਾ, ਮੈਂ ਇੱਥੇ ਬਾਹਰ ਬੋਰਡ ਸਾਡੇ ਬਕਾਇਦਾ ਲੱਗੇ ਹੋਏ ਆ, ਇੱਧਰ ਵੀ ਤਿੰਨਾਂ ਗੇਟਾਂ ਦੇ ਉੱਪਰ ਬੋਰਡ ਲੱਗੇ ਹੋਏ ਆ। ਅਸੀਂ ਇੱਥੇ ਮੰਡੀ ਦੇ ਵਿੱਚ ਅਨਾਉਂਸਮੈਂਟ ਵੀ ਕਈ ਵਾਰੀ ਕਰਾ ਹਟੇ ਆ ਕਦੋਂ ਇਹ ਟੈਂਡਰ ਲਾਗੂ ਹੋਇਆ ਸੀ ਕਿ ਜੋ ਟੈਂਡਰ ਦੇ ਮੁਤਾਬਕ ਕਿਹੜੀ ਫੀਸ ਆ ਉਹੀ ਦੇਣੀ, ਉਸ ਤੋਂ ਵੱਧ ਕਿਸੇ ਨੂੰ ਰੁਪਈਆ ਤੱਕ ਨਹੀਂ ਦੇਣਾ।
ਜੀ ਚਪੇਟਾਂ ਮਾਰਦੇ
ਤੇ ਕੋਈ ਕਿਸੇ ਨੂੰ ਅਸੀਂ ਕੋਈ ਇਹਨਾਂ ਨੂੰ ਸਿੱਧਾ, ਮੈਂ ਤੇ ਇਹਨਾਂ ਦੇ ਨਾਲ ਤਕਰੀਬਨ ਕਿੰਨੇ ਵੀ ਟਰਾਂਸਪੋਰਟ ਵਾਲੇ ਜਾਂ ਹੋਰ ਵੀ ਜਿੰਨੇ ਮੰਡੀ ਦੇ ਵਿੱਚ ਸਾਥੀ, ਇਹਨਾਂ ਦੇ ਕੋਲ ਤਾਂ ਸਾਰਿਆਂ ਦੇ ਕੋਲ ਮੇਰੇ ਨੰਬਰ ਆ। ਮੈਂ ਤੇ ਮੰਡੀ ਦੇ ਵਿੱਚ ਹਮੇਸ਼ਾ ਹੀ ਹਫ਼ਤੇ 'ਚ ਘੱਟੋ ਘੱਟ ਹਫ਼ਤੇ ਦੇ 3-4 ਵਾਰੀ ਇਸ ਮੰਡੀ ਦੇ ਵਿੱਚ ਆਉਣਾ ਆ, ਹਰੇਕ ਦੇ ਨਾਲ ਕਿਹੜੀ ਗੱਲਬਾਤ ਮੈਂ ਕਰਦਾ ਆ। ਤੇ
ਸਰ, ਜੇ ਇਹਨਾਂ ਦਾ ਮਸਲਾ ਨਹੀਂ ਹੱਲ ਹੁੰਦਾ ਤੇ ਫਿਰ ਨੈਕਸਟ ਸਟੈਪ ਕੀ ਹੈ?
ਨਹੀਂ, ਮਸਲਾ ਹੱਲ ਕੀਤਾ ਜੀ, ਅੱਗੇ ਅਸੀਂ ਕਾਰਵਾਈ ਕਿਹੜੀ ਕੀਤੀ, ਅਸੀਂ ਅੱਗੇ ਵੀ ਅਸੀਂ ਕਾਰਵਾਈ ਕੀਤੀ ਆ ਤੇ ਗਾਂਹ ਵੀ ਕਿਹੜੀ ਅਸੀਂ ਕਾਰਵਾਈ ਕਿਹੜੀ ਬਣਦੀ ਆ ਉਹ ਕਰਾਂਗੇ, ਜਿਹੜਾ ਸਾਡੇ ਧਿਆਨ ਦੇ ਵਿੱਚ ਆਊਗਾ।
ਸਰ, ਹੁਣ ਧਰਨਾ ਖਤਮ ਕਰ ਦਿੱਤਾ ਜਾਏਗਾ ਇਹਨਾਂ ਵੱਲੋਂ?
ਦੇਖੋ ਜੀ, ਗੱਲਬਾਤ ਚੱਲ ਰਹੀ ਹੈ। ਅਸੀਂ ਤਾਂ ਉਹਨਾਂ ਨੂੰ ਕਹਿ ਦਿੱਤਾ ਕਿ ਜੇ ਕਿਸੇ ਵੀ ਸਾਥੀ ਨੂੰ ਕੋਈ ਗੱਲਬਾਤ ਹੈਗੀ ਆ, ਤੁਸੀਂ ਸਾਡੇ ਨਾਲ ਗੱਲਬਾਤ ਕਰੋ, ਅਸੀਂ ਤੁਹਾਡੀ ਗੱਲ ਸੁਣਨ ਨੂੰ, ਜੇ ਮੈਂ ਤੁਹਾਡੇ ਵਿੱਚ ਆ ਕੇ ਤੁਹਾਡੀ ਗੱਲ ਸੁਣਨ ਨੂੰ ਇੱਥੇ ਆ ਕੇ ਖੁਦ ਇੱਥੇ ਆਇਆ ਹੋਇਆ ਆ, ਕਿਹੜੀ ਤੁਹਾਡੀਆਂ ਸ਼ਿਕਾਇਤਾਂ ਆ ਤੁਸੀਂ ਮੈਨੂੰ ਦੱਸੋ, ਜਿਹੜੀ ਕਾਰਵਾਈ ਬਣਦੀ ਉਹ ਕਰਾਵਾਂਗੇ। ਜੇ ਮੇਰਾ ਨਾਮ ਗੁਰਪਾਲ ਸਿੰਘ ਆ, ਚੇਅਰਮੈਨ ਮਾਰਕੀਟ ਕਮੇਟੀ jalandhar।
ਸਰ, ਨਾਮ ਕੀ ਆਪਣਾ, ਗੁੱਡ ਨੇਮ ਕੀ ਹੈ?